ਇਹ ਇੱਕ ਫਿਲਮ ਸਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀ ਆਈ ਸੀ, ਮੇਰੀ ਜ਼ਿੰਦਗੀ 'ਚ, ਘੁੱਗੀ ਭਾਜੀ ਦੀ ਜ਼ਿੰਦਗੀ 'ਚ, ਜਿਹਨੇ ਸਾਡੀ ਆਪਣੀ ਜ਼ਿੰਦਗੀ ਵੀ ਬਦਲਤੀ। ਸੋ ਸਾਨੂੰ ਨਹੀਂ ਸੀ ਪਤਾ, ਅਸੀਂ ਜਦੋਂ ਬਾਅਦ ਵਿੱਚ ਲੋਕਾਂ ਨੂੰ ਗਏ, ਜਾ ਕੇ ਮਿਲੇ ਸਿਨੇਮਿਆਂ ਦੇ ਵਿੱਚ, ਤਾਂ ਜੋ ਰਿਐਕਸ਼ਨ ਸੀਗੇ, ਜੋ ਉਹਨਾਂ ਦੇ ਹਾਵ ਭਾਵ ਸੀਗੇ, ਸਾਡੀ ਆਪਣੀ ਸਮਝ ਤੋਂ ਬਾਹਰ ਸੀਗੇ ਕਿ ਯਾਰ ਅਸੀਂ ਕੀ ਬਣਾਇਆ ਵਾ ਜਿਹੜਾ ਲੋਕਾਂ ਨੂੰ ਇੰਨਾ ਪਸੰਦ ਆ। ਤੇ ਮੈਨੂੰ ਉਸੇ ਵੇਲੇ ਲੱਗਿਆ ਕਿ ਯਾਰ ਇਦਾਂ ਦੀਆਂ ਫਿਲਮਾਂ ਜ਼ਰੂਰ ਬਣਾਉਣੀਆਂ ਚਾਹੀਦੀਆਂ। ਪਹਿਲੀ ਦੇ ਵਿੱਚ Punjab ਦੇ ਕਾਫੀ ਮੁੱਦਿਆਂ ਦੀਆਂ ਗੱਲਾਂ ਕੀਤੀਆਂ ਸੀ, ਦੂਜੀ ਬਾਹਰ ਸ਼ੂਟ ਹੋਈ ਸੀ ਕੈਨੇਡਾ 'ਚ, ਜਨਰੇਸ਼ਨ ਗੈਪ ਦੇ ਉੱਤੇ ਫਿਲਮ ਸੀ। ਹੁਣ ਤੀਸਰੀ ਫਿਲਮ ਆ ਜਿਹੜੀ, ਇਹ ਸਾਡੀ ਇੱਕ ਜਰਨੀ ਆ ਜੀ Punjab ਤੋਂ ਲੈ ਕੇ ਤਖਤ ਸ੍ਰੀ ਹਜੂਰ ਸਾਹਿਬ ਤੱਕ ਦੀ, ਜਿੱਥੇ ਅੱਜ ਆਪਾਂ ਬੈਠੇ ਹਾਂ। ਕੋਸ਼ਿਸ਼ ਕੀਤੀ ਆ ਕਿ ਪਹਿਲੀਆਂ ਵਾਲੀਆਂ ਫਿਲਮਾਂ ਦਾ ਮਾਹੌਲ ਵੀ ਰਹੇ ਤੇ ਕਹਾਣੀਆਂ ਵੀ ਨਵੀਆਂ ਹੋਣ। ਹੁਣ ਕਹਾਣੀਆਂ ਕੀ ਨਵੀਆਂ ਨੇ ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਬਿਲਕੁਲ ਸੱਚ ਹੈ। ਇਸ ਫਿਲਮ ਦੇ ਵਿੱਚ ਕੰਮ ਕਰਕੇ ਕਿਹੋ ਜਿਹਾ ਅਹਿਸਾਸ ਆ, ਫੀਲਿੰਗ ਕਿਹੋ ਜਿਹੀ ਹੈ?
ਫੀਲਿੰਗ ਬਹੁਤ ਹੀ ਪਿਓਰ ਜੀ ਹੈ, ਸਪਿਰਿਚੁਅਲ ਜੀ ਹੈ, ਸ਼ੁੱਧ ਖਾਲਸ। ਮੈਨੂੰ ਲੱਗਦਾ ਇਹਨਾਂ ਦਾ ਇੰਨਾ ਵੱਡਾ ਗੈਪ ਹੋਇਆ ਵੀ ਇਸੇ ਲਈ because ਮੇਰਾ Ardaas ਦੀ ਥਰਡ ਇੰਸਟਾਲਮੈਂਟ ਵਿੱਚ ਹੋਣਾ ਲਿਖਿਆ ਸੀ, ਇਸੇ ਲਈ ਮੈਨੂੰ ਲੱਗਦਾ ਇੰਨਾ ਵੱਡਾ ਗੈਪ ਵੀ ਹੋਇਆ।
ਜਿਹੜੀ ਅਸੀਂ ਲੋਕਾਂ ਨੂੰ ਫਿਲਮ ਵਿਖਾਈ ਸੀ 16 ਚ Ardaas ਉੱਥੋਂ ਪਤਾ ਲੱਗ ਜਾਂਦਾ ਵੀ ਜਦੋਂ 8ਵੀਂ ਚ ਨੰਬਰ ਚੰਗੇ ਆ ਜਾਣ, ਘਰਦਿਆਂ ਦਾ 10ਵੀਂ ਚ ਫਿਕਰ ਘਟ ਜਾਂਦਾ ਹਨਾ।
ਜੀ,
ਤੇ ਜਿਹੜਾ 10ਵੀਂ ਚ ਵੀ ਚੰਗੇ ਨੰਬਰ ਲੈ ਜੇ, ਪਲੱਸ 2 ਚ ਲੱਗਦਾ ਵੀ ਹੁਣ ਇਹ ਮੈਰਿਟ ਲਿਸਟ 'ਚ ਆਊਗਾ। ਤੇ ਮੈਨੂੰ ਲੱਗਦਾ ਸਾਡੀ ਆਡੀਅੰਸ ਸਾਨੂੰ ਹੁਣ ਸਾਡੇ ਮੰਮੀ ਡੈਡੀ ਵਾਂਗੂ ਵੇਖਣ ਡਈ ਵੀ ਨਿਆਣੇ ਕਿੰਨੇ ਨੰਬਰ ਲੈਂਦੇ ਆ ਐਤਕੀ, ਹਨਾ।
Ajit WebTV ਦੇਖਣ ਵਾਲੇ ਸਾਰੇ ਹੀ ਸਾਡੇ ਪਰਿਵਾਰਕ ਮੈਂਬਰਾਂ ਨੂੰ ਜੀ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਆ। ਮੈਂ ਹਾਂ ਸਵਰਨ ਸਿੰਘ ਟਹਿਣਾ ਤੇ ਇੱਕ ਹੋਰ ਸੋਹਣੀ ਪੰਜਾਬੀ ਫਿਲਮ ਆ ਰਹੀ ਆ। ਸੋਹਣੀ ਸ਼ਬਦ ਮੈਂ ਤਾਂ ਵਰਤਿਆ ਕਿਉਂਕਿ ਸਿਆਣੇ ਕਹਿੰਦੇ ਹੁੰਦੇ ਆ ਵੀ ਘਰ ਦੇ ਭਾਗ ਡਿਊਟੀ ਤੋਂ ਪਤਾ ਲੱਗ ਜਾਂਦੇ। ਟ੍ਰੇਲਰ ਬੜਾ ਪਿਆਰਾ, ਪ੍ਰਚਾਰ ਬੜਾ ਸੋਹਣਾ ਤੇ ਚਾਰੇ ਪਾਸੇ ਉਸ ਫਿਲਮ ਦੀ ਚਰਚਾ ਆਉਣ ਤੋਂ ਪਹਿਲਾਂ ਹੀ ਚੱਲਦੀ ਆ। ਤੇ ਜਦੋਂ ਬੰਦਾ ਤਜਰਬੇਕਾਰ ਹੋਵੇ ਤੇ ਉਦੋਂ ਫਿਲਮਾਂ ਵੀ 100 ਸਾਰ ਬਣਦੀਆਂ, ਕਿਉਂਕਿ ਆਪਾਂ ਜਾਣਦੇ ਕਿ ਹੰਬਲ ਮੋਸ਼ਨ ਪਿਕਚਰ ਦਾ ਬਹੁਤ ਵੱਡਾ ਨਾਂ ਪੰਜਾਬੀ ਫਿਲਮਾਂ ਦੇ ਵਿੱਚ। ਤੇ Ardaas ਭਾਗ ਪਹਿਲਾ ਤੇ Ardaas ਭਾਗ ਦੂਜਾ ਤੇ ਹੁਣ Ardaas Sarbat De Bhale Di ਆ ਰਹੀ ਆ। 13 ਤਰੀਕ ਨੂੰ ਇਹ ਫਿਲਮ ਆਉਣੀ ਹੈ ਤੇ ਅਸੀਂ ਇਸ ਵੇਲੇ ਹਜ਼ੂਰ ਸਾਹਿਬ ਦੇ ਵਿੱਚ ਆਏ ਆ, ਨਤਮਸਤਕ ਹੋਣ ਦੇ ਲਈ ਆਏ ਆ। ਸਮੁੱਚੀ ਟੀਮ ਆਈ ਆ, ਬਹੁਤ ਸਾਰੀ ਹੋਰ ਸੰਗਤ ਵੀ ਹਰ ਰੋਜ਼ ਆਉਂਦੀ ਹੈ ਤੇ ਬਾਬੇ ਦੀ ਕਿਰਪਾ ਉਹਨਾਂ ਦੇ ਉੱਤੇ ਰਵੇ। ਇਸ ਫਿਲਮ ਦੇ ਕਲਾਕਾਰ, ਇਸ ਫਿਲਮ ਦੀ ਸਮੁੱਚੀ ਟੀਮ, ਇਸ ਫਿਲਮ ਦੀ ਰੀੜ੍ਹ ਦੀ ਹੱਡੀ ਸਾਡੇ ਨਾਲ ਆ। ਚਾਰ ਸ਼ਖਸੀਅਤਾਂ ਨੇ, ਜਿਹਦੇ ਵਿੱਚ Gippy Grewal ਬਾਈ ਜੀ ਆ, ਜੈਸਮੀਨ ਜੀ ਆ, Gurpreet Ghuggi ਸਾਹਿਬ ਨੇ ਤੇ ਨਾਲ ਬਾਈ ਸਾਡਾ ਬਹੁਤ ਸਤਿਕਾਰਯੋਗ Prince ਕਮਲਜੀਤ। ਤੇ ਬਾਈ ਗਿੱਪੀ ਤੋਂ ਸਵਾਗਤ ਕਰਦੇ ਹਾਂ ਤੇ ਸ਼ੁਰੂਆਤ ਵੀ ਕਰਦੇ ਹਾਂ। ਬਾਈ ਜੀ ਕੀ ਹਾਲ ਨੇ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਚੋਂ, ਹੌਸਲੇ ਚੋਂ, ਪੂਰਾ ਜਿੰਦਾਬਾਦ, ਬਾਈ ਜੀ ਪੂਰਾ ਉੱਤੋਂ ਦਿੱਤੀ ਪ੍ਰਚਾਰ ਦੀ ਨੇਰੀ ਲਿਆਂਦੀ ਪਈ ਆ, ਇਹਦੇ ਵਿੱਚ ਕੋਈ ਤੋੜ ਨਹੀਂ ਤੁਹਾਡਾ ਪ੍ਰਚਾਰ ਦੇ ਮਾਮਲੇ 'ਚ।
ਬਹੁਤ ਫੁੱਲ, ਪੂਰਾ ਜਿੰਦਾਬਾਦ ਜੀ। ਬਸ ਜੀ ਲੱਗੇ ਹੋਏ ਆ।
ਕਿੰਨਾ ਕੁ ਫਰਕ ਲੱਗਦਾ ਪਹਿਲੀਆਂ ਕਹਾਣੀਆਂ ਨਾਲੋਂ? Ardaas ਤੁਹਾਡੀ ਪਹਿਲੀ ਨੇ ਇੱਕ ਨਵੀਂ ਪਿਰਤ ਪਾਈ Ardaas ਭਾਗ ਦੂਜਾ ਨੇ ਇਹ ਗੱਲ ਦੱਸੀ ਵੀ ਜੇਕਰ ਪਹਿਲੀ ਨਾਲੋਂ ਉਤਲੀ ਗੱਲ ਕੀਤੀ ਜਾਵੇ ਤਾਂ ਉਹ ਵੀ ਬਿਲਕੁਲ ਸਿਰੇ ਦੇ ਉੱਤੇ ਧੁੰਨੀ 'ਚ ਤੀਰ ਵੱਜਦਾ।
ਜੀ। ਬਿਲਕੁਲ।
ਆ ਤੀਜੀ ਆ ਜਿਹੜੀ, ਇਹਦੇ ਵਿੱਚ ਹੁਣ ਕਿੰਨਾ ਕੁ ਹੌਸਲਾ ਤੇ ਇਹਦੇ ਵਿੱਚ ਹੈ ਕੀ ਕੀ?
ਦੇਖੋ ਜੀ, ਮੈਨੂੰ ਇਦਾਂ ਲੱਗਦਾ ਕਿ ਜਦੋਂ ਤੁਸੀਂ ਪਹਿਲੀਆਂ ਦੋ ਫਿਲਮਾਂ ਬਣਾਈਆਂ ਹੋਣ ਤੇ ਦੋਨੇ 100 ਚੋਂ 100 ਨੰਬਰ ਲੈ ਕੇ ਪਾਸ ਹੋਈਆਂ ਹੋਣ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਫਿਲਮਾਂ ਤਾਂ ਬਹੁਤ ਚੱਲਦੀਆਂ ਨੇ, ਬਹੁਤ ਹਿੱਟ ਹੁੰਦੀਆਂ ਨੇ, ਪਰ ਕੁਝ ਕੁ ਫਿਲਮਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਬਾਕਸ ਆਫਿਸ ਦੇ ਨਾਲ ਤੁਹਾਨੂੰ ਇੱਜ਼ਤ, ਮਾਣ, ਰਿਸਪੈਕਟ ਦਵਾ ਕੇ ਜਾਂਦੀਆਂ ਨੇ। ਇਹ ਇੱਕ ਫਿਲਮ ਸਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀ ਆਈ ਸੀ, ਮੇਰੀ ਜ਼ਿੰਦਗੀ 'ਚ, ਘੁੱਗੀ ਭਾਜੀ ਦੀ ਜ਼ਿੰਦਗੀ 'ਚ, ਜਿਹਨੇ ਸਾਡੀ ਆਪਣੀ ਜ਼ਿੰਦਗੀ ਵੀ ਬਦਲਤੀ। ਸੋ ਸਾਨੂੰ ਨਹੀਂ ਸੀ ਪਤਾ, ਅਸੀਂ ਜਦੋਂ ਬਾਅਦ ਵਿੱਚ ਲੋਕਾਂ ਨੂੰ ਗਏ, ਜਾ ਕੇ ਮਿਲੇ ਸਿਨੇਮਿਆਂ ਦੇ ਵਿੱਚ, ਤਾਂ ਜੋ ਰਿਐਕਸ਼ਨ ਸੀਗੇ, ਜੋ ਉਹਨਾਂ ਦੇ ਹਾਵ ਭਾਵ ਸੀਗੇ, ਸਾਡੀ ਆਪਣੀ ਸਮਝ ਤੋਂ ਬਾਹਰ ਸੀਗੇ ਕਿ ਯਾਰ ਅਸੀਂ ਕੀ ਬਣਾਇਆ ਵਾ ਜਿਹੜਾ ਲੋਕਾਂ ਨੂੰ ਇੰਨਾ ਪਸੰਦ ਆ। ਤੇ ਮੈਨੂੰ ਉਸੇ ਵੇਲੇ ਲੱਗਿਆ ਕਿ ਯਾਰ ਇੱਦਾਂ ਦੀਆਂ ਫਿਲਮਾਂ ਜ਼ਰੂਰ ਬਣਾਉਣੀਆਂ ਚਾਹੀਦੀਆਂ।
ਸੱਚ ਆ।
ਬਟ ਇਹ ਸਬਜੈਕਟ ਇਹ ਬਣਾਉਣੇ ਬਹੁਤ ਔਖੇ ਨੇ, ਕਿਉਂਕਿ ਤੁਸੀਂ ਜਦੋਂ ਕੋਈ ਚੰਗੀ ਗੱਲ ਦੱਸਦੇ ਹੋ, ਅੱਜ ਦੀ ਡੇਟ 'ਚ ਭਾਸ਼ਣ ਕੋਈ ਨਹੀਂ ਸੁਣਨਾ ਚਾਹੁੰਦਾ। ਇੱਕ ਪ੍ਰੀਚਿੰਗ, ਮਤਲਬ ਮੈਨੂੰ ਇੱਦਾਂ ਲੱਗਦਾ ਹੁੰਦਾ ਕਿ ਸਿਆਣੀ ਗੱਲ ਹਰੇਕ ਬੰਦਾ ਕਹਿੰਦਾ ਯਾਰ ਹੁਣ ਇਹ ਸਿਆਣੇ ਬਣ ਕੇ ਸਾਨੂੰ ਦੱਸਣਗੇ। ਐਂਟਰਟੇਨਮੈਂਟ ਹੋਣਾ ਬਹੁਤ ਜ਼ਰੂਰੀ ਆ। ਸੋ ਪਹਿਲੀ ਫਿਲਮ 'ਚ ਵੀ ਅਸੀਂ ਕੋਸ਼ਿਸ਼ ਕੀਤੀ ਕਿ ਐਂਟਰਟੇਨਮੈਂਟ ਦੇ ਨਾਲ ਨਾਲ ਵਧੀਆ ਗੱਲਾਂ ਦੱਸੀਆਂ ਜਾਣ।
ਸੱਚ ਆ।
ਦੂਜੀ 'ਚ ਵੀ ਇਹੀ ਸੀ ਤੇ ਹੁਣ ਤੀਜੀ 'ਚ ਵੀ ਇਹੀ ਆ। ਪਹਿਲੀ ਦੇ ਵਿੱਚ Punjab ਦੇ ਕਾਫੀ ਮੁੱਦਿਆਂ ਦੀਆਂ ਗੱਲਾਂ ਕੀਤੀਆਂ ਸੀ, ਦੂਜੀ ਬਾਹਰ ਸ਼ੂਟ ਹੋਈ ਸੀ ਕੈਨੇਡਾ 'ਚ, ਜਨਰੇਸ਼ਨ ਗੈਪ ਦੇ ਉੱਤੇ ਫਿਲਮ ਸੀ। ਹੁਣ ਤੀਸਰੀ ਫਿਲਮ ਆ ਜਿਹੜੀ, ਇਹ ਸਾਡੀ ਇੱਕ ਜਰਨੀ ਆ ਜੀ, Punjab ਤੋਂ ਲੈ ਕੇ ਤਖਤ ਸ੍ਰੀ ਹਜੂਰ ਸਾਹਿਬ ਤੱਕ ਦੀ, ਜਿੱਥੇ ਅੱਜ ਆਪਾਂ ਬੈਠੇ ਹਾਂ। ਤੇ ਇੱਥੇ ਹੀ ਮੈਨੂੰ ਯਾਦ ਆ, ਅਸੀਂ ਸ਼ੂਟਿੰਗ ਕਰਨ ਵੇਲੇ ਇੱਥੇ ਹੀ ਆਏ ਸੀ, ਐਸੇ ਜਗ੍ਹਾ ਤੇ ਰੁਕੇ ਸੀਗੇ, ਰੋਜ਼ ਸਵੇਰੇ ਜਾਂਦੇ ਸੀਗੇ ਗੁਰਦੁਆਰਾ ਸਾਹਿਬ, ਸ਼ੂਟਿੰਗ ਕਰਦੇ ਸੀਗੇ। ਤੇ ਹੁਣ ਫਿਲਮ ਦੇਖ ਕੇ ਆਏ ਆ, ਅੱਜ ਆਸ਼ੀਰਵਾਦ ਲੈਣ ਆਇਆ ਵੀ ਫਿਲਮ ਰਿਲੀਜ਼ ਹੋਣ ਲੱਗੀ ਆ। ਸੋ ਬੜਾ ਆਨੰਦ ਆ ਰਿਹਾ ਵਾ ਤੇ ਕੋਸ਼ਿਸ਼ ਕੀਤੀ ਆ ਕਿ ਪਹਿਲੀਆਂ ਵਾਲੀਆਂ ਫਿਲਮਾਂ ਦਾ ਮਾਹੌਲ ਵੀ ਰਹੇ ਤੇ ਕਹਾਣੀਆਂ ਵੀ ਨਵੀਆਂ ਹੋਣ। ਹੁਣ ਕਹਾਣੀਆਂ ਕੀ ਨਵੀਆਂ ਨੇ, ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਹਾਲੇ।
ਬਿਲਕੁਲ ਸੱਚ ਹੈ ਜੀ। ਪਰ ਮੈਨੂੰ ਨਾ ਇਹ ਗੱਲ ਨਿੱਜੀ ਤੌਰ ਤੇ ਬੜੀ ਚੰਗੀ ਲੱਗੀ ਵੀ ਜਦੋਂ ਆਪਾਂ ਨਤਮਸਤਕ ਹੋਣ ਦੇ ਲਈ ਗਏ ਤੇ ਉੱਥੇ ਜਿਹੜੇ ਵੀ ਸਿੰਘ ਸਾਹਿਬਾਨ ਸੀ, ਸਤਿਕਾਰਯੋਗ ਸਿੰਘ ਸਾਹਿਬਾਨ, ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਅੱਜ ਇਹ ਫਿਲਮ ਦੇਖੀ ਤੇ ਸਾਨੂੰ ਇਉਂ ਲੱਗਿਆ ਵੀ ਅੱਜ ਹੀ ਦੇਖੀ ਤੇ ਪਹਿਲੀ ਹੀ ਇਹੋ ਜਿਹੀ ਦੇਖੀ।
ਜੀ। ਜੀ ਜੀ ਹਾਂ, ਬਿਲਕੁਲ।
ਮੈਨੂੰ ਬਹੁਤ ਚੰਗੀ ਲੱਗੀ ਇਹ ਗੱਲ।
Thank you ਜੀ।
ਜਦੋਂ ਇਹ ਉੱਥੋਂ ਦੇ ਸੁਪਰਡੈਂਟ ਸਾਹਿਬ ਸਤਿਕਾਰਯੋਗ ਨੇ ਜਿਹੜੇ, ਉਹਨਾਂ ਨੇ ਕਿਹਾ ਜੀ ਕਿ ਮੈਨੂੰ ਇਉਂ ਲੱਗਿਆ ਕਿ ਮੈਂ ਵੀ ਤੁਹਾਡੇ ਵਾਲੀ ਉਸ ਬੱਸ ਦੇ, ਉਸ ਵੈਨ ਦੇ ਪਿੱਛੇ ਪਿੱਛੇ ਆਪਣਾ ਮੋਟਰਸਾਈਕਲ ਲੈ ਕੇ ਜਾ ਰਿਹਾ ਤੇ ਜਿਵੇਂ ਕਿ ਮੈਨੂੰ ਪ੍ਰਮਾਤਮਾ ਅੰਗ ਸੰਗ ਆ ਮੇਰੇ, ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਮੇਰੇ ਸਿਰ ਦੇ ਉੱਤੇ ਆ, ਤੇ ਮੈਨੂੰ ਚੰਗਾ ਲੱਗਾ, ਮੇਰੇ ਵੀ ਇੱਥੇ ਤਾਰ ਛਿੜੀ।
ਜੀ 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 <laughs> ਬਿਲਕੁਲ ਬਿਲਕੁਲ। ਤੁਹਾਨੂੰ ਮੈਂ ਦੱਸ ਨਹੀਂ ਸਕਦਾ ਟਹਿਣਾ ਸਾਹਿਬ, ਕਿਉਂਕਿ ਜਦੋਂ ਫਿਲਮ ਸਾਰਿਆਂ ਨੇ ਦੇਖਣੀ ਸੀਗੀ, ਕਿਉਂਕਿ ਅਸੀਂ ਇੱਥੇ ਆ ਕੇ ਸ਼ੂਟ ਕਰਕੇ ਗਏ ਸੀਗੇ, ਇੱਥੋਂ ਪਰਮਿਸ਼ਨ ਲੈ ਕੇ ਗਏ ਸੀਗੇ ਤੇ ਹਜੂਰ ਸਾਹਿਬ ਤੋਂ ਪੂਰੀ ਪ੍ਰਬੰਧਕ ਕਮੇਟੀ ਗਈ। ਸੋ ਆਲਮੋਸਟ ਮੈਨੂੰ ਲੱਗਦਾ 15-20 ਜਾਣੇ ਸੀਗੇ। ਸੋ ਸਾਰਿਆਂ ਨੇ ਬੈਠ ਕੇ ਫਿਲਮ ਦੇਖਣੀ ਸੀ ਤੇ ਮੈਨੂੰ ਸੀ ਕਿ ਯਾਰ ਕੋਈ ਕਿੰਤੂ ਪਰੰਤੂ ਜਾਂ ਕੋਈ 19 21 ਸਾਡੇ ਤੋਂ ਨਾ ਹੋ ਗਿਆ ਹੋਵੇ, ਕਿਤੇ ਕਿਸੇ ਦੇ ਮਨ ਨੂੰ ਠੇਸ ਲੱਗੇ ਜਾਂ ਕੁਝ ਵੀ।
ਜਦੋਂ ਫ਼ਿਲਮ ਦੇਖ ਕੇ ਉਹ ਨਿਕਲੇ ਤਾਂ ਉਹਨਾਂ ਨੇ ਜੋ ਮਤਲਬ ਫ਼ਿਲਮ ਦੀ ਐਪਰੀਸੀਏਸ਼ਨ ਕੀਤੀ ਹੈ ਨਾ, ਜੋ ਸਾਨੂੰ ਉਹਨਾਂ ਨੇ ਆਪਣੀ ਸਟੇਟਮੈਂਟ ਦਿੱਤੀ ਕਿ ਤੁਸੀਂ ਇੰਨੀ ਚੰਗੀ ਫ਼ਿਲਮ ਬਣਾਈ ਆ, ਮਤਲਬ ਉਸ ਦਿਨ ਤੋਂ ਸਾਡਾ ਵੀ ਹੌਸਲਾ ਖੁੱਲ੍ਹ ਗਿਆ।
ਪ੍ਰਤੀਕਿਰਿਆ ਦਿੱਤੀ।
ਮੈਂ ਕਿਹਾ ਯਾਰ ਮੈਨੂੰ ਲੱਗਦਾ ਜੋ ਅਸੀਂ ਬਣਾਉਣਾ ਚਾਹੁੰਦੇ ਸੀ ਉਹ ਬਣ ਗਿਆ ਵਾ। ਤੇ ਬਾਕੀ ਹੁਣ ਥੋੜ੍ਹੇ ਜਿਹੇ ਦਿਨ ਰਹਿ ਗਏ ਜੀ, ਆਡੀਅੰਸ ਸਾਡੀ ਦੱਸੂਗੀ ਕਿ ਫ਼ਿਲਮ ਕਿੱਦਾਂ ਦੀ ਬਣੀ ਆ।
ਬਿਲਕੁਲ ਜੀ, 13 ਸਤੰਬਰ ਨੂੰ ਇਹ ਫ਼ਿਲਮ ਆ ਰਹੀ ਹੈ। ਤੁਹਾਡੀ ਗੱਲ 100% ਸਹੀ ਵੀ ਕੁਝ ਕੁ ਦਿਨ ਬਾਕੀ ਆ।
ਬਿਲਕੁਲ ਜੀ।
ਬਾਈ ਜੀ, ਜਿਵੇਂ ਫ਼ਿਲਮ ਆਉਣ ਤੋਂ ਪਹਿਲਾਂ ਧੁੜਕੂ ਜਿਹਾ ਤਾਂ ਹੁੰਦਾ ਕਿ ਹੁਣ ਤਾਂ ਹੰਡੇ ਵਰਤੇ ਆ ਇੰਨੇ ਕਿ ਹੁਣ ਧੁੜਕੂ ਧੜਕੂ ਨਿਕਲ ਜਾਂਦਾ ਹੈ।
ਨਹੀਂ, ਮੈਨੂੰ ਟਹਿਣਾ ਸਾਹਿਬ ਬਹੁਤ ਯਕੀਨ ਆ ਕਿ ਦੇਖੋ ਹਮੇਸ਼ਾ ਚੰਗੀ ਫ਼ਿਲਮ ਨੂੰ ਲੋਕੀ ਐਕਸੈਪਟ ਕਰਦੇ ਆ। ਪਹਿਲੀਆਂ ਦੋਨੇ ਫਿਲਮਾਂ ਲੋਕਾਂ ਨੇ ਪਸੰਦ ਕੀਤੀਆਂ ਤੇ ਮੈਨੂੰ ਇਹ ਆ ਕਿ ਯਾਰ ਜੇ ਮੇਰੀ ਫ਼ਿਲਮ ਵਧੀਆ ਬਣੀ ਹੋਊਗੀ ਤਾਂ ਡੈਫੀਨੇਟਲੀ ਲੋਕ ਦੇਖਣ ਜਾਣਗੇ। ਮੈਂ ਕਦੇ ਵੀ ਨਹੀਂ ਇਹ ਕਹਿੰਦਾ ਹੈਗਾ ਕਿ ਜੇ ਮੇਰੀ ਫ਼ਿਲਮ ਬੁਰੀ ਆ ਤਾਂ ਉਹਨੂੰ ਧੱਕੇ ਨਾਲ ਦੇਖੋ, ਬਟ ਹਾਂ ਮੈਨੂੰ ਐ ਲੱਗਦਾ ਕਿ ਜੋ ਮੈਂ ਬਣਾਉਣਾ ਚਾਹੁੰਦਾ ਸੀ ਮੈਂ ਉਹੀ ਬਣਾਇਆ ਹੈ। ਤੇ ਮੈਂ ਫ਼ਿਲਮ ਦੇਖਣ ਤੋਂ ਬਾਅਦ ਵੀ ਮੈਨੂੰ ਐ ਲੱਗਿਆ ਕਿ ਹਾਂ ਇਹ ਮੇਰੇ ਲਈ ਪਰਫੈਕਟ ਆ, ਇਹੀ ਮੈਂ ਆਡੀਅੰਸ ਨੂੰ ਦੇਣਾ ਚਾਹੁੰਦਾ ਸੀਗਾ। ਸੋ 13 ਤਰੀਕ ਨੂੰ ਆਡੀਅੰਸ ਦੇਖੂਗੀ ਤੇ ਮੈਨੂੰ ਲੱਗਦਾ ਜ਼ਰੂਰ ਉਹਨਾਂ ਨੂੰ ਫ਼ਿਲਮ ਵਧੀਆ ਲੱਗੂਗੀ, ਜੋ ਅਸੀਂ ਬਣਾਉਣੀ ਚਾਹੁੰਦੇ ਸੀ ਉਹੀ ਬਣਾਈ।
ਬਹੁਤ ਖੂਬ ਬਾਈ ਜੀ, ਤੁਹਾਡੀ ਮਿਹਨਤ ਨੂੰ ਸਲਾਮ ਤੇ ਸਾਰਾ ਹੀ ਪੰਜਾਬੀ ਸਿਨੇਮਾ ਚੜ੍ਹਦੀ ਕਲਾ 'ਚ ਰਵੇ।
Thank you ਜੀ।
ਤੁਸੀਂ ਆਪਦੇ ਰਿਕਾਰਡ ਆਪੇ ਹੀ ਤੋੜਦੇ ਹੋ, ਕਿਸੇ ਦੇ ਨਹੀਂ ਆਪਾਂ ਤੋੜਨੇ।
ਵਾਹ ਜੀ।
ਜੈਸਮੀਨ ਜੀ ਨੂੰ ਮਾਈਕ ਦਿਓ। ਹੋਰ ਠੀਕ ਠਾਕ ਹੋ ਜੀ, ਚੜ੍ਹਦੀ ਕਲਾ ਚੋਂ, ਜਿੰਦਾਬਾਦ ਹੋ?
ਬਿਲਕੁਲ ਜੀ, ਸਤਿ ਸ਼੍ਰੀ ਅਕਾਲ ਜੀ, ਬਿਲਕੁਲ ਜ਼ਿੰਦਾਬਾਦ, ਬਹੁਤ ਹੌਸਲੇ 'ਚ।
ਹੌਸਲੇ 'ਚ ਕਿੰਨਾ ਕੁ?
ਉਹਨੇ ਪਹਿਲਾਂ ਹੀ ਜਿੰਦਾਬਾਦ ਕਹਿਤਾ।
ਇਸ ਫਿਲਮ ਦੇ ਵਿੱਚ ਕੰਮ ਕਰਕੇ ਕਿਹੋ ਜਿਹਾ ਅਹਿਸਾਸ ਆ, ਫੀਲਿੰਗ ਕਿਹੋ ਜਿਹੀ ਆ?
ਫੀਲਿੰਗ ਬਹੁਤ ਹੀ ਪਿਓਰ ਜੀ ਹੈ, ਸਪਿਰਿਚੁਅਲ ਜੀ ਹੈ, ਸ਼ੁੱਧ ਖਾਲਸ।
ਸ਼ੁੱਧ ਖਾਲਸ।
ਮੈਨੂੰ ਲੱਗਦਾ ਇਹਨਾਂ ਦਾ ਇੰਨਾ ਵੱਡਾ ਗੈਪ ਹੋਇਆ ਵੀ ਇਸੇ ਲਈ because ਮੇਰਾ Ardaas ਦੀ ਥਰਡ ਇੰਸਟਾਲਮੈਂਟ ਵਿੱਚ ਹੋਣਾ ਲਿਖਿਆ ਸੀ, ਇਸੇ ਲਈ ਮੈਨੂੰ ਲੱਗਦਾ ਇੰਨਾ ਵੱਡਾ ਗੈਪ ਵੀ ਹੋਇਆ।
ਬਹੁਤ ਵਧੀਆ।
ਹਾਂਜੀ
ਤੁਹਾਨੂੰ ਅਸੀਂ ਵੱਖ-ਵੱਖ ਥਾਵਾਂ ਦੇ ਉੱਤੇ ਵੱਖੋ ਵੱਖਰੇ ਤਰ੍ਹਾਂ ਦੇ ਕਿਰਦਾਰ ਨਿਭਾਉਂਦੇ ਵੇਖਿਆ।
ਜੀ।
ਇੱਕ ਬਾਬੇ ਦੇ ਰੰਗ ਦੇ ਵਿੱਚ ਰੰਗੇ ਵਿਅਕਤੀ ਦੇ ਤੌਰ ਦੇ ਉੱਤੇ ਵੀ ਦੇਖੀਏ ਤੇ ਤੁਸੀਂ ਦਿਲਾਂ ਦੇ ਉੱਤੇ ਛਾਪ ਛੱਡ ਜਾਓ, ਇਹਦੀ ਅਸੀਂ ਕਾਮਨਾ ਕਰਦੇ ਹਾਂ।
ਜੀ। Thank you so much.
ਇੱਥੇ ਆ ਕੇ ਮਨ ਸਵਾਦ ਗੜੂੰਦਾ, ਖੁਸ਼ ਹੋ ਪੂਰੇ?
ਬਹੁਤ ਬਹੁਤ ਮਨ ਨੂੰ ਸ਼ਾਂਤੀ ਵੀ ਮਿਲਦੀ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਮਿਲਣੀ ਸੁਭਾਵਿਕ ਆ। ਤੁਸੀਂ ਪੰਜਾਬੀ ਫਿਲਮਾਂ 'ਚ ਆਉਂਦੇ ਰਹੋ ਤੇ ਛਾਉਂਦੇ ਰਹੋ, ਇਹਦੀ ਕਾਮਨਾ ਕਰਦੇ ਹਾਂ। ਆ Ghuggi ਬਾਈ ਜੀ ਨੂੰ ਦਿਓ ਜੀ ਮਾਈਕ।
Thank you so much.
ਬਾਈ ਜੀ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ, ਚੜ੍ਹਦੀ ਕਲਾ ਚੋਂ?
ਟਹਿਣਾ ਸਾਹਿਬ ਸਤਿ ਸ਼੍ਰੀ ਅਕਾਲ ਜੀ। ਐਨ ਚੜ੍ਹਦੀ ਕਲਾ ਜੀ।
ਬਾਈ ਜੀ, ਜਦੋਂ ਤੁਹਾਨੂੰ ਮੈਂ ਸੁਣਦਾ ਨਾ ਤਾਂ ਮੈਨੂੰ ਬਹੁਤ ਚੰਗਾ ਲੱਗਦਾ।
ਜੀ।
ਉਹਦਾ ਕਾਰਨ ਇਹ ਹੈ ਵੀ ਤੁਹਾਡੇ ਸ਼ਬਦਾਂ ਦੀਆਂ ਤੁਸੀਂ ਜਦੋਂ ਬੁੱਚੀਆਂ ਪਵਾਉਂਦੇ ਆ, ਮੈਨੂੰ ਬੜਾ ਵਧੀਆ ਲੱਗਦਾ। ਤੁਹਾਨੂੰ ਸੱਚੀ ਮੁੱਚੀ ਬਹੁਤ ਕੁਝ ਆਉਂਦਾ।
ਵਾਹ, ਕਹਿੰਦੇ ਬੁੱਚੀਆਂ ਹੀ ਬਹੁਤ ਵਧੀਆ ਸ਼ਬਦ ਹੈ ਹਨਾ।
What is ਬੁੱਚੀਆਂ?
ਬੁੱਚੀਆਂ ਜਦੋਂ ਪਾ ਕੇ ਵਿਖਾਵਾਂਗੇ ਇੱਥੇ ਤੈਨੂੰ ਸ਼ਾਮ ਨੂੰ ਨਾ, ਬੈਟ ਬੱਲਾ ਮੰਗਾ ਕੇ।
ਹਾਂ
ਕਦੇ ਗੁੱਲੀ ਡੰਡਾ ਖੇਡੇ ਹੋ ਜੀ? ਗੁੱਲੀ ਡੰਡੇ।
ਆਹ
ਜੀ ਬਾਈ ਜੀ, ਇਸ ਫਿਲਮ ਦੇ ਵਿੱਚ ਵੀ ਤੁਸੀਂ ਬਹੁਤ ਸੋਹਣਾ, ਅਸੀਂ ਟ੍ਰੇਲਰ ਦੇਖਿਆ, ਉਹਦਾ ਛਾਪ ਛੱਡਦੇ ਹੋ ਤੁਸੀਂ ਬਿਲਕੁਲ ਐ ਪੂਰਾ, ਜਿਵੇਂ ਨਾ ਕੱਡੇ ਮਾਰਕਾ ਪੱਕੇ ਰੰਗਾਂ ਵਾਂਗੂ, ਜਿਵੇਂ ਬਾਘੇ ਪੁਰਾਣੇ ਦੇ ਹੁੰਦੇ ਸੀ, ਉਵੇਂ ਛਾਪ ਛੱਡਦੇ ਹੋ।
ਜੀ।
ਕੀ ਪ੍ਰਭਾਵ ਕੀ ਆ, ਅਹਿਸਾਸ ਕੀ ਆ?
ਵੇਖੋ, ਜਿਹੜੀ ਤੁਸੀਂ ਗੱਲ ਪਹਿਲੋਂ ਕਹੀ ਸੀ ਨਾ ਵੀ ਜਿਹੜੇ ਘਰ ਦੇ ਭਾਗ ਡਿਉਢੀ ਤੋਂ ਪਤਾ ਲੱਗ ਜਾਂਦੇ ਆ, ਇਦਾਂ ਦੀ ਇੱਕ ਹੋਰ ਕਹਾਵਤ ਮੈਨੂੰ ਵੀ ਯਾਦ ਆ ਗਈ, ਉਹ ਵੀ ਬੜੀ ਸਵਾਦ ਹੈ। ਕਹਿੰਦੇ ਝੋਨੇ ਵਾਲੇ ਪਿੰਡ ਪਰਾਲੀ ਤੋਂ ਪਛਾਣੇ ਜਾਂਦੇ ਆ।
ਹਾਂ,
ਤੇ ਉਹ ਲੋਕਾਂ ਨੇ ਪਰਾਲੀ ਤੋਂ ਪਛਾਣ ਲਿਆ ਜੀ। ਪਰਾਲੀ ਇਹ ਟ੍ਰੇਲਰ ਨਹੀਂ, ਪਰਾਲੀ ਜਿਹੜੀ ਅਸੀਂ ਲੋਕਾਂ ਨੂੰ ਫਿਲਮ ਵਿਖਾਈ ਸੀ 16 ਚ Ardaas ਉੱਥੋਂ ਪਤਾ ਲੱਗ ਜਾਂਦਾ ਵੀ ਜਦੋਂ 8ਵੀਂ ਚ ਨੰਬਰ ਚੰਗੇ ਆ ਜਾਣ, ਘਰਦਿਆਂ ਦਾ 10ਵੀਂ ਚ ਫਿਕਰ ਘਟ ਜਾਂਦਾ ਹੈ ਨਾ।
ਜੀ,
ਤੇ ਜਿਹੜਾ 10ਵੀਂ ਚ ਵੀ ਚੰਗੇ ਨੰਬਰ ਲੈ ਜਾਏ, ਪਲੱਸ 2 ਚ ਲੱਗਦਾ ਵੀ ਹੁਣ ਇਹ ਮੈਰਿਟ ਲਿਸਟ 'ਚ ਆਊਗਾ। ਤੇ ਮੈਨੂੰ ਲੱਗਦਾ ਸਾਡੀ ਆਡੀਅੰਸ ਸਾਨੂੰ ਹੁਣ ਸਾਡੇ ਮੰਮੀ ਡੈਡੀ ਵਾਂਗੂ ਵੇਖਣ ਡਈ ਵੀ ਨਿਆਣੇ ਕਿੰਨੇ ਨੰਬਰ ਲੈਂਦੇ ਆ ਐਤਕੀ, ਹੈ ਨਾ। ਤੇ ਮਿਹਨਤ ਬੜੀ ਕੀਤੀ ਹੈ ਜੀ, ਵੈਸੇ ਵੀ ਕਰੀਦੀ ਹੈ, ਪਰ Ardaas ਜਿਹੜੀ ਹੈ ਨਾ ਜੀ, Ardaas ਫਿਲਮ ਸਾਡੀ, ਇਹ ਤੇ ਅਸੀਂ ਡਬਲ ਟ੍ਰਿਪਲ ਮਿਹਨਤ ਲਾ ਦਿੰਦੇ ਆ। ਤੁਸੀਂ ਮੰਨਿਓ ਵੀ ਮੈਂ ਇੰਨੇ ਦਿਨ ਸ਼ੂਟਿੰਗ ਨੂੰ ਨਹੀਂ ਦਿੱਤੇ ਜਿੰਨੇ ਦਿਨ ਮੈਂ ਭਾਜੀ ਦੇ ਨਾਲ ਨਾਲ ਪ੍ਰਮੋਸ਼ਨ ਕਰ ਰਿਹਾ, ਗਿੱਪੀ ਉਹਨਾਂ ਦੇ ਨਾਲ ਨਾਲ। ਤੇ ਸਾਡਾ ਕਮਰਸ਼ੀਅਲ ਐਂਗਲ ਜ਼ਿੰਦਗੀ ਦਾ ਇੱਕ ਅਲੱਗ ਹੈ, ਰੋਜ਼ੀ ਰੋਟੀ ਕਮਾਉਣ ਦਾ ਸਾਰਿਆਂ ਨੂੰ ਹੱਕ ਹੈ। ਸਾਨੂੰ ਕੋਈ ਨਹੀਂ ਕਹਿ ਸਕਦਾ ਵੀ ਤੁਸੀਂ ਫਿਲਮਾਂ 'ਚ ਪੈਸੇ ਕਿਉਂ ਕਮਾਉਂਦੇ, ਸਾਨੂੰ ਹੋਰ ਕੁਝ ਆਉਂਦਾ ਹੀ ਨਹੀਂ। ਪਰ ਜਦੋਂ ਸਵਰਨ ਜੀ ਅਸੀਂ ਇਹ ਫਿਲਮ ਕਰਦੇ ਨਾ Ardaas, ਸਾਨੂੰ ਲੱਗਦਾ ਕਿ ਅਸੀਂ ਇਬਾਦਤ ਕਰ ਰਹੇ ਹਾਂ। ਜਿੱਦਾਂ ਸਾਨੂੰ ਮਹਾਰਾਜ ਨੇ ਵਕਤ ਦਿੱਤਾ ਕਿ ਬਥੇਰਾ ਭੱਜ ਨੱਠ ਕਰ ਲਈ, ਹੁਣ ਥੋੜ੍ਹੀ ਦੇਰ ਹਲੀਮੀ ਨਾਲ ਤਸੱਲੀ ਨਾਲ ਬਹਿ ਕੇ ਅਕੀਦਤ ਵੀ ਥੋੜ੍ਹੀ ਆਪਣੀ ਜਿਹੜੀ ਹੈ ਉਹਨੂੰ ਵੀ ਕਰ ਲਓ। ਸਾਨੂੰ ਲੱਗਦਾ ਕਿ ਅਸੀਂ ਸਤਿਗੁਰੂ ਦੇ ਚਰਨਾਂ ਦੇ ਵਿੱਚ ਸਜਦਾ ਕਰਦੇ ਹਾਂ ਔਰ ਸਜਦੇ ਹਮੇਸ਼ਾ ਪ੍ਰਵਾਨ ਹੁੰਦੇ ਨੇ, ਪਹਿਲੇ ਵੀ ਹੋਏ ਨੇ, ਇਹ ਵੀ ਹੋਏਗਾ।
ਤੁਹਾਡੀ ਜ਼ਿੰਦਗੀ ਦੇ ਵਿੱਚ ਬਾਈ ਜੀ Ardaas ਦੀ ਕਿੰਨੀ ਕੁ ਅਹਿਮੀਅਤ ਆ?
ਮੇਰੀ ਜ਼ਿੰਦਗੀ 'ਚ ਬਹੁਤ ਅਹਿਮੀਅਤ ਹੈ Ardaas ਦੀ, ਕਿਉਂਕਿ ਮੇਰਾ ਕੋਈ ਐਸਾ ਦਿਨ ਨਹੀਂ ਜਿਹੜਾ Ardaas ਤੋਂ ਬਿਨਾਂ ਸ਼ੁਰੂ ਹੁੰਦਾ ਹੋਵੇ ਔਰ Ardaas ਤੇ ਖਤਮ ਨਾ ਹੁੰਦਾ ਹੋਵੇ। ਪਰ Ardaas ਇਹ ਨਹੀਂ ਹੁੰਦੀ ਕਿ ਸਿਰਫ ਅਸੀਂ ਆਪਣੀਆਂ ਲੋੜਾਂ ਵਾਸਤੇ ਇੱਕ ਡਿਮਾਂਡ ਲਿਸਟ ਰੱਬ ਅੱਗੇ ਰੱਖ ਦੇਣੀ ਹੈ, ਉਹ ਅਗਲਾ ਰੋਜ਼ ਹੀ ਲਿਸਟ ਲੈ ਕੇ ਪੈਨ ਲੈ ਕੇ ਬੈਠਾ ਰਹੇ, ਬੇਟਾ ਇਹਦਾ ਇੱਕ ਉਹ ਵੀਜ਼ੇ ਵਾਲਾ ਉੱਧਰ ਕਿਉਂ, ਇਹਦਾ ਵੀਜ਼ਾ ਵੀ ਕਰਵਾਉਣਾ, ਇੱਕ ਇਹਦਾ ਗੱਡੀ ਦਾ ਕਿਹੋ ਜਰਾ ਹਨਾ, ਗੱਡੀ ਵੀ ਹੈ, ਇੱਕ ਇਹਦੇ ਉਹ ਦੇਖਿਓ ਪਾਪਾ ਜੀ ਹੁਣੀ ਬਿਮਾਰ ਨੇ ਤੇ ਉਹ ਟਰੀਟਮੈਂਟ ਵੀ ਹੈ ਨਾ। ਇੱਦਾਂ ਦੇ ਕੰਮ ਥੋੜ੍ਹੀ ਰੱਬ ਨੂੰ ਲਾਈਦਾ, ਰੱਬ ਮੇਰਾ ਅਸਿਸਟੈਂਟ ਥੋੜ੍ਹਾ ਜੀ, ਹੈ ਨਾ। Ardaas ਤਾਂ ਜਦੋਂ ਕਰੋ ਸਰਬੱਤ ਦੇ ਭਲੇ ਦੀ ਕਰੋ, ਆਪਣੇ ਲਈ ਵੀ ਜਦੋਂ ਕਰੀਦਾ ਨਾ, ਇਹ ਨਹੀਂ ਇਕੱਲਾ ਸਰਬੱਤ ਦੇ ਭਲੇ ਲਈ, ਉਹਨਾਂ ਸਰਬੱਤ ਦੇ ਭਲੇ ਦੀ ਤਾਂ ਸਾਡਾ ਕਿਰਦਾਰ ਹੈ ਸਿੱਖਾਂ ਦਾ, ਅਸੀਂ ਮੰਗਣੀ ਹੈ। ਪਰ ਮੈਂ ਆਪਣੇ ਲਈ ਜਦੋਂ ਮੰਗਿਆ ਨਾ, ਤਾਕਤ ਮੰਗੀ ਹੈ, ਸ਼ਕਤੀ ਮੰਗੀ ਹੈ, ਸਦਬੁੱਧੀ ਮੰਗੀ ਹੈ, ਗਿਆਨ ਮੰਗਿਆ, ਵਿਜ਼ਡਮ ਮੰਗਿਆ ਔਰ ਐਨਰਜੀ ਮੰਗੀ ਹੈ ਕਿ ਜਿਹੜਾ ਕੰਮ ਮੈਂ ਕਰਨਾ ਚਾਹੁੰਦਾ ਕਿ ਮੈਂ ਸਿੱਧਾ ਰੱਬ ਤੋਂ ਮੰਗ ਲਾਂ ਵੀ ਮੈਨੂੰ ਕੀਤਾ ਕਰਾਇਆ ਦੇ ਦੇ, ਉਹਦੇ ਨਾਲ ਚੰਗਾ ਮੈਂ ਕਹਿੰਦਾ ਪਰਮਾਤਮਾ ਮੈਨੂੰ ਇੰਨੇ ਲਾਇਕ ਕਰ ਕਿ ਮੈਂ ਖੁਦ ਕਰ ਸਕਾਂ।
ਬਹੁਤ ਖੂਬ।
ਜਿੱਦਾਂ ਛੋਟੇ ਹੁੰਦੇ ਸਕੂਲ 'ਚ ਨਹੀਂ ਪ੍ਰੇਅਰ ਕਰਦੇ ਹੁੰਦੇ, ਇਤਨੀ ਸ਼ਕਤੀ ਹਮੇਂ ਦੇ ਨਾ ਦਾਤਾ, ਮਨ ਕਾ ਵਿਸ਼ਵਾਸ ਕਮਜ਼ੋਰ ਹੋ ਨਾ।
ਦਾਤਾ, ਹਾਂ, ਵਾਹ ਵਾਹ।
ਸੋ ਕੋਸ਼ਿਸ਼ ਇਹੀ ਹੁੰਦੀ ਹੈ ਕਿ ਮਨ ਦੀ ਮਜ਼ਬੂਤੀ ਮਾਲਕ ਤੋਂ ਲੈਣ ਜਾਈਏ, ਉਹ ਇੰਨਾ ਤਗੜਾ ਕਰ ਦੇਵੇ ਕਿ ਹਰ ਮੈਦਾਨ ਫਤਿਹ ਹੋਵੇ ਔਰ ਕਹਿ ਸਕੀਏ ਕਿ ਨਿਸ਼ਚੈ ਕਰ ਆਪਣੀ ਜੀਤ ਕਰੂੰ।
ਬਿਲਕੁਲ ਜੀ, ਬੰਦੇ ਨੂੰ ਚੰਗੇ ਵਿਚਾਰਾਂ ਦੇ ਧਾਰਨੀ ਵੀ ਬਣਨਾ ਚਾਹੀਦਾ। ਕੱਲਾ ਨੱਕ ਰਗੜੇ ਨਾਲ ਕੁਝ ਨਹੀਂ ਹੁੰਦਾ, ਆਪਦੇ ਅੰਦਰ ਤਬਦੀਲੀ ਦੀ ਵੀ ਲੋੜ ਆ। ਕਹਿੰਦੇ ਵੀ ਇੱਕ ਵਾਰੀ ਇੱਕ ਬੰਦਾ ਇੱਕ ਧਾਰਮਿਕ ਥਾਂ ਤੇ ਗਿਆ ਸੀ ਤੇ ਜਾਣ ਤੋਂ ਪਹਿਲਾਂ ਉਹਨੇ ਲਾਟਰੀ ਖਰੀਦ ਲਈ ਤੇ ਲਾਟਰੀ ਉਹਨੇ ਪਿਛਲੀ ਜੇਬ 'ਚ ਪਾਤੀ ਤੇ ਧਾਰਮਿਕ ਥਾਂ ਤੇ ਜਾ ਕੇ ਕਹਿੰਦਾ ਵੀ ਕੱਢ ਦਿਓ ਜੀ, ਇਹ ਮੇਰੀ ਲਾਟਰੀ ਨਿਕਲ ਆਵੇ। ਉਹ ਕਿਸੇ ਚੋਰ ਨੇ ਮਗਰਲੇ ਪਾਸਿਓਂ ਕੱਢ ਲਈ। ਕਹਿੰਦਾ ਗੱਲ ਪੂਰੀ ਸੁਣ ਲਿਆ ਕਰੋ ਜਨਾਬ, ਤੁਸੀਂ ਅੱਧੀ ਸੁਣ ਕੇ ਰਿਐਕਟ ਕਰਤਾ ਹੁਣ।
ਇਦਾਂ ਦਾ ਇੱਕ ਰੋਜ਼ ਜਾਂਦਾ ਸੀ ਨਾ ਬਾਬੇ ਅੱਗੇ, ਰੋਜ਼ ਆਖੜਿਆ, ਬਾਬਾ ਜੀ ਮੇਰੀ ਲਾਟਰੀ ਕੱਢ ਦਿਓ। ਹੁਣ ਸਵੇਰੇ ਫਿਰ ਜਾ ਕੇ ਅਗਲੇ ਦਿਨ ਖੜਾ, ਬਾਬਾ ਜੀ ਮੇਰੀ ਲਾਟਰੀ ਕੱਢ ਦਿਓ। ਫਿਰ ਚੌਥੇ ਦਿਨ ਬਾਬਾ ਜੀ ਮੇਰੇ, ਮਤਲਬ 2 ਕੁ ਮਹੀਨੇ ਐਂ ਹੀ ਕਰੀ ਗਿਆ, ਬਾਬਾ ਜੀ ਮੇਰੀ ਲਾਟਰੀ ਕੱਢ ਦਿਓ। ਤੇ ਬਾਬਾ ਜੀ ਨੇ ਫੋਟੋ ਚੋਂ ਨਿਕਲ ਕੇ ਲਾਪੜ ਮਾਰਿਆ, ਕਹਿੰਦੇ ਮਾਮਾ ਪਾ ਤੇ ਸਹੀ। ਪ੍ਰੋਬਲਮ ਕਿੱਥੇ, ਅਸੀਂ ਲਾਟਰੀ ਪਾਉਂਦੇ ਹੈ ਨਹੀਂ, ਮਾਲਕ ਨੂੰ ਕਹਿੰਦੇ ਆ ਕੱਢ ਦੇ।
ਸਹੀ ਸਹੀ।
ਸੋ ਲਾਟਰੀ ਪਾਣਾ ਇਹ ਥੋੜੀ ਹੁੰਦਾ ਵੀ 10 ਰੁਪਏ ਦੀ ਪਰਚੀ ਖਰੀਦ ਲਈ ਜਾ ਕੇ। ਲਾਟਰੀ ਆਪਣੀ ਜ਼ਿੰਦਗੀ ਤੇ ਇਨਵੈਸਟ ਕਰਨਾ, ਆਪਣੇ ਬੱਚਿਆਂ ਦੇ ਮੁਸਤਕਬਲ ਤੇ, ਉਹਨਾਂ ਦੇ ਫਿਊਚਰ ਤੇ ਇਨਵੈਸਟ ਕਰਨਾ। ਬੱਚਿਆਂ ਦੀ ਤਰਬੀਅਤ ਨਹੀਂ ਤੁਹਾਨੂੰ ਸਮਝ ਆਈ, ਬੱਚਿਆਂ ਦੀ ਪਰਵਰਿਸ਼ ਦੀ ਅਕਲ ਨਹੀਂ ਆਈ ਤੁਹਾਨੂੰ, ਬੱਚਿਆਂ ਨੂੰ ਤੁਸੀਂ ਚੱਜ ਦਾ ਕੁਝ ਦਿਮਾਗ 'ਚ ਨਹੀਂ ਪਾ ਸਕੇ, ਉਹਨਾਂ ਦੇ ਢਿੱਡ 'ਚ ਜੋ ਮਰਜ਼ੀ ਪਾਈ ਜਾਓ ਰੇੜੀਆਂ ਤੋਂ ਲੈ ਲੈ ਕੇ, ਉਹਦੀ ਕੀ ਕੀਮਤ ਹੈ? ਉਹਦੇ ਦਿਮਾਗ 'ਚ ਕੀ ਪਾਇਆ, ਆਪਣੇ ਬੱਚੇ ਦੇ ਕਿਰਦਾਰ 'ਚ ਕੀ ਸ਼ਾਮਿਲ ਕੀਤਾ ਤੁਸੀਂ, ਉਹ ਇੰਪੋਰਟੈਂਟ ਹੈ। ਸੋ ਮਾਲਕ ਕਹਿੰਦਾ ਲਾਟਰੀ ਪਾ, ਮੈਂ ਕੱਢਾਂਗਾ। ਅਸੀਂ ਪਾਉਂਦੇ ਹੀ ਨਹੀਂ, ਉਹਨੂੰ ਕਹਿੰਦੇ ਰਹਿੰਦੇ ਲਾਟਰੀ ਕੱਢ ਦੇ ਸਾਡੀ।
ਬਿਲਕੁਲ ਸਹੀ। ਪ੍ਰਿੰਸ ਬਾਈ ਜੀ, ਕੀ ਹਾਲ ਨੇ?
ਵਧੀਆ ਜੀ, ਵਧੀਆ।
ਠੀਕ ਠਾਕ ਹੋ?
ਬਹੁਤ ਵਧੀਆ।
ਤੁਹਾਡੇ ਪੱਗ ਬਹੁਤ ਫੱਬਦੀ ਆ।
Thank you ਜੀ।
ਚੋਬਰ ਲੱਗਦੇ ਪੂਰੇ, ਸੱਚੀ ਮੁੱਚੀ ਲੱਗਦਾ ਜਿਵੇਂ ਹੁਣੇ ਮੇਲੇ 'ਚ ਜਾਓਗੇ, ਸੰਮਾਂ ਵਾਲੀ ਡਾਂਗ ਤੁਹਾਡੇ ਮੋਢੇ ਤੇ ਹੋਊਗਾ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ, ਐਂ ਕਰਦੇ ਜਾਓਗੇ।
ਇੱਥੇ ਰੱਖ, ਠੀਕ ਹੈ।
ਤੂੜੀ ਤੰਦ ਸਾਂਭ ਹਾੜੀ ਵੇੜ ਚ ਵੱਟ ਕੇ, ਲੰਬੜਾ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ, ਕੱਛੇ ਮਾਰ ਵੰਜਲੀ ਆਨੰਦ ਛਾ ਗਿਆ, ਐਂ ਕਰਦੇ ਜਾਓਗੇ।
ਇੱਥੇ
ਮਾਰਦਾ ਦਮਾਮੇ ਜੱਟ ਮੇਲੇ।
ਇਹ ਕਿੰਨਾਂ ਦੀ ਲਿਖੀ ਹੋਈ ਕਵਿਤਾ?
ਇਹ ਧਨੀ ਰਾਮ ਚਾਤ੍ਰਿਕ ਸਾਹਿਬ, ਮਹਾਨ ਲੇਖਕ, ਮਹਾਨ ਕਵੀ, ਉਹਨਾਂ ਵਰਗਾ ਕੋਈ ਨਹੀਂ, ਅਸੀਂ ਉਹਨਾਂ ਦੇ ਪੈਰ ਵਰਗੇ ਵੀ ਨਹੀਂ।
ਯੈਸ, ਵਾਹ, ਬਿਲਕੁਲ, ਬਿਲਕੁਲ।
ਬਾਈ ਜੀ, ਤੁਸੀਂ ਰਾਹ ਦੇ ਵਿੱਚ ਵੀ ਜਦੋਂ ਜਹਾਜ਼ ਦੇ ਵਿੱਚ ਆਏ, ਮੈਂ ਇਹ ਤਾਰ ਛੇੜੀ ਰੱਖਣੀ ਆ।
ਜੀ ਜੀ।
ਅਸੀਂ ਸਾਰੇ ਜਣੇ ਗੱਲਾਂ ਕਰਦੇ ਆਉਂਦੇ ਸੀ, ਸਾਰੇ ਹੀ ਬਹੁਤ ਸੁਲੱਖਣੇ ਆ, ਪਰ ਬਾਈ ਜੀ ਦੇ ਹੱਥ ਦੇ ਵਿੱਚ ਕਿਤਾਬ ਸੀ ਕਹਾਣੀਆਂ ਦੀ। ਮੈਂ ਇਹ ਗੱਲ ਪੁੱਛਣੀ ਚਾਹੁੰਦਾ ਬਾਈ ਜੀ, ਤੁਸੀਂ ਕਹਾਣੀਆਂ ਦੇ ਆਸ਼ਿਕ, ਕਿਤਾਬਾਂ ਦੇ ਆਸ਼ਿਕ ਕਦੋਂ ਤੋਂ ਆ, ਕਿਵੇਂ ਆ, ਤੇ ਤੁਹਾਡੇ ਅਦਾਕਾਰੀ ਸਫ਼ਰ ਦੇ ਉੱਤੇ ਉਹਦਾ ਕੀ ਅਸਰ ਆ, ਕੀ ਪ੍ਰਭਾਵ ਆ?
ਮੇਰੇ ਅਸਲ 'ਚ ਨਾ ਭੂਆ ਜੀ, ਸੁਰਿੰਦਰ ਭੂਆ ਜੀ, ਉਹ ਪ੍ਰਿੰਸੀਪਲ ਰਿਟਾਇਰ ਹੋਏ, ਅੱਜ ਕੱਲ੍ਹ ਕੈਨੇਡਾ ਰਹਿੰਦੇ ਆ। ਉਹ ਪੜ੍ਹਦੇ ਸੀਗੇ ਤੇ ਜਦੋਂ ਕੁਆਰੇ ਸੀ, ਟੀਚਰ ਲੱਗੇ ਸੀ, ਅਸੀਂ ਨਿੱਕੇ ਨਿੱਕੇ ਸੀਗੇ, ਝਨੀਰ ਪੜ੍ਹਾਉਂਦੇ ਸੀ ਤੇ ਅਸੀਂ ਜਾ ਵੜਦੇ ਸੀ ਕੋਲ। ਫਿਰ ਉਹਨਾਂ ਦੀ ਮੈਰਿਜ ਹੋ ਗਈ ਤੇ ਉਹ ਸਾਡੇ ਸੀਗਾ ਹੀ ਵੀ ਛੁੱਟੀਆਂ 'ਚ ਭੂਆ ਜੀ ਕੋਲੇ ਉਹ ਪੜ੍ਹਾਉਣਗੇ, ਉਹ ਕਰਨਗੇ, ਪੱਕਾ ਹੀ ਹੁੰਦਾ ਸੀ, ਸਾਰੇ ਅਸੀਂ ਉੱਥੇ ਜਾ ਵੜਦੇ ਸੀ। ਉਹਨਾਂ ਦੇ ਅੰਦਰ ਇੱਕ ਲਾਇਬ੍ਰੇਰੀ ਬਣੀ ਹੋਈ ਸੀ, ਉੱਥੇ ਜ਼ਿਆਦੇ ਰਸ਼ੀਅਨ ਰਾਈਟਰਾਂ ਦੀਆਂ ਕਿਤਾਬਾਂ ਪਈਆਂ ਹੁੰਦੀਆਂ ਸੀ। ਮੈਨੂੰ ਪਹਿਲੀ ਕਿਤਾਬ ਭੂਆ ਜੀ ਨੇ ਦਿੱਤੀ, ਸਰਗੀ ਸ਼ਾਂਤ ਵੇਲਾ।
ਅੱਛਾ ਜੀ।
ਉਹ ਪੜ੍ਹੀ ਮੈਂ, ਤੇ ਫਿਰ ਉਹਨਾਂ ਨੇ ਮੈਨੂੰ ਕਾਫੀ ਸਾਰੀਆਂ ਬੁੱਕਸ ਦਿੱਤੀਆਂ। ਜਦੋਂ ਮੈਂ ਥੋੜ੍ਹਾ ਜਿਹਾ ਵੱਡਾ ਹੋਇਆ, ਮੈਂ ਦੁਕਾਨ ਕਰ ਲਈ ਸੀ ਉਦੋਂ, ਤੇ ਉਹਦੇ 'ਚ ਕਰਤਾਰ ਸਿੰਘ ਸਰਾਭਾ, ਗਦਰ ਪਾਰਟੀ ਦਾ ਇਤਿਹਾਸ, ਭਾਰਤ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਪੰਜਾਬੀਆਂ ਦਾ ਯੋਗਦਾਨ, ਇਹ ਸਾਰੀਆਂ ਹੋਰ ਸੀਗੀਆਂ ਵਿੱਚ। ਤੇ ਮੇਰੀ ਉੱਥੇ ਦੁਕਾਨ ਤੇ ਪਈਆਂ ਹੁੰਦੀਆਂ ਤੇ ਮੈਂ ਦੋ ਪੇਜ ਪੜ੍ਹੇ, ਇੱਕ ਪੇਜ ਪੜ੍ਹਿਆ, ਦੋ ਪੇਜ ਪੜ੍ਹੇ, ਇੱਕ ਪੇਜ ਪੜ੍ਹਿਆ, ਤੇ ਮੈਨੂੰ ਔਖਾ ਲੱਗਦਾ ਸੀ ਥੋੜ੍ਹਾ ਵੀ ਸਨ ਕਿਹੜਾ ਸਨ ਐਂ ਕਰਕੇ ਆਏ।
ਅੱਛਾ ਜੀ।
ਉਹ ਚਲੋ ਦੋ ਦੋ ਚਾਰ ਚਾਰ ਪੇਜ ਪੜ੍ਹਦਾ ਰਿਹਾ। ਫਿਰ ਇੱਕ ਦਿਨ ਮੇਰੇ ਕੋਲੇ ਸਾਡੇ ਲੈਕਚਰਾਰ ਸਾਹਿਬ ਸੀਗੇ, ਉਹ ਆਏ, ਉਹਨਾਂ ਨੇ ਗੱਲ ਛੇੜ ਲਈ ਵੀ ਵੈਰੀ ਗੁੱਡ ਆ, ਕਿਤਾਬਾਂ ਪਈਆਂ ਯਾਰ। ਮੈਂ ਪੌਣਾ ਘੰਟਾ ਬੋਲਿਆ। ਉਹ ਜਿਹੜੇ ਦੋ ਦੋ ਪੇਜ, ਤਿੰਨ ਤਿੰਨ ਪੇਜ ਪੜ੍ਹਦਾ ਸੀ ਨਾ ਮੈਂ, ਉਹ ਸਾਰੇ ਫਿਰ ਮੈਂ ਉਹਨਾਂ ਨੂੰ ਸੁਣਾਏ ਵੀ ਐਂ ਹੋਇਆ, ਐਂ ਹੋਇਆ, ਐਂ ਹੋਇਆ, ਐਂ ਹੋਇਆ। ਫਿਰ ਮੈਨੂੰ ਇਸ ਗੱਲ ਦੀ ਚੱਸ ਪੈ ਗਈ ਵੀ ਚਾਹੇ ਕਿਤੇ ਥੋੜ੍ਹਾ ਪੜ੍ਹੀਏ, ਚਾਹੇ ਕਿਤੇ ਜ਼ਿਆਦਾ ਪੜ੍ਹੀਏ, ਉਹ ਤੁਹਾਡੇ ਅੰਦਰ ਤਾਂ ਰਹਿ ਜਾਂਦੀ ਹੈ।
ਸੱਚ ਹੈ।
ਸ਼ਬਦ ਹੈ ਜਿਹੜੇ ਜਦੋਂ ਤੁਹਾਡੇ ਅੰਦਰ ਉਤਰ ਜਾਂਦੇ ਆ ਤਾਂ ਤੁਸੀਂ ਜਦੋਂ ਕਿਤੇ ਅੱਗੇ ਜਾਂਦੇ ਆ ਨਾ, ਜੇ ਆਪਾਂ ਮੇਰੀ ਦੁਕਾਨ ਦਾ ਹੀ ਲੈ ਕੇ ਚੱਲੀਏ ਤਾਂ ਉਹਦੇ 'ਚ ਬਹੁਤ ਵੱਡਾ ਕਿਤਾਬਾਂ ਦਾ ਸੀਗਾ, ਥੀਏਟਰ ਦਾ ਸੀ, ਕਿਤਾਬਾਂ ਦਾ ਸੀ, ਵੀ ਮੈਂ ਕਿਹੜਾ ਸਿੱਖੀ ਸੀ ਦੁਕਾਨਦਾਰੀ। ਮੈਂ ਜਦੋਂ ਗੱਲਾਂ ਕਰਦਾ ਸੀ ਜਾਂ ਕਾਊਂਟਰ ਤੇ ਹੱਥ ਮਾਰ ਕੇ ਕਹਿੰਦਾ ਵੀ ਆਹ ਇੱਥੇ ਰੱਖ, ਆਹ ਲੱਗਦੀ, ਧਰਮਿੰਦਰ ਲੱਗੇਗਾ ਪਾ ਕੇ ਤਾਂ ਦੇਖ, ਵੀ ਆਹ ਸੰਨੀ ਦਿਓਲ ਵਰਗੀ ਟੀ-ਸ਼ਰਟ ਆ, ਕਿਆ ਹੀ ਬਾਤ ਆ, ਡੌਲਾ ਦੇਖ ਕਿਵੇਂ ਲੱਗਦਾ।
ਹਾਂ।
ਉਹ ਜਿਹੜੀਆਂ ਗੱਲਾਂ ਸੀ ਨਾ, ਉਹ ਕਿਤਾਬਾਂ ਦਾ ਬੜਾ ਯੋਗਦਾਨ ਸੀਗਾ। ਇਸ ਕਰਕੇ ਜਿਵੇਂ ਜਿਵੇਂ ਮੈਂ ਚੱਲਦਾ ਰਿਹਾ, ਫਿਲਮਾਂ 'ਚ ਆਇਆ, ਇੱਧਰ ਨੂੰ ਆਇਆ, ਕਹਾਣੀਆਂ ਲਿਖਣ ਲੱਗ ਗਿਆ, ਉਹ ਕਿਤਾਬਾਂ ਦਾ ਹੀ ਰਿਹਾ।
ਤੇ ਪ੍ਰਿੰਸ ਬਾਈ ਜੀ, ਇਸ ਫਿਲਮ ਦੇ ਵਿੱਚ ਤੁਹਾਡਾ ਕਿਰਦਾਰ ਮੈਨੂੰ ਅਲੱਗਾ ਲੱਗਦਾ। ਉਹਦਾ ਕਾਰਨ ਹੈ ਵੀ ਤੁਸੀਂ ਇੱਕ ਪਾਸੇ ਜਦੋਂ ਕਰਦੇ ਇੱਥੇ ਵਾਰਨਿੰਗ ਵਰਗੀ ਫਿਲਮ, ਉਹਦੇ ਵਿੱਚ ਵਡਾਂਗਾ ਬਹੁਤ ਕਰਦੇ ਹੋ, ਇਹਦੇ ਵਿੱਚ ਤੁਸੀਂ ਕਹਿੰਦੇ ਵੀ ਅਧਿਆਤਮ ਦੇ ਨਾਲ ਜੁੜ ਜਾਂਦੇ ਹੋ ਜਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਐਸੇ ਕੂਹਣੀ ਮੋੜ ਆਉਂਦੇ ਆ ਵੀ ਤੁਸੀਂ ਕੁਝ ਵੱਖਰਾ ਕਰਨਾ ਲੋਚਦੇ ਸੋਚਦੇ ਹੋ।
ਜੀ, ਜੀ ਜੀ ਜੀ।
ਕੀ ਕਹਿਣਾ ਚਾਹੋਗੇ ਵੀ ਇਹਦੇ 'ਚ ਕੰਮ ਕਰਕੇ ਕਿਹੋ ਜਿਹਾ ਤਜਰਬਾ ਰਿਹਾ?
ਤੁਸੀਂ ਨਾ ਇੱਕ ਸ਼ਬਦ ਵਰਤਿਆ ਸੀਗਾ ਜੈਸਮੀਨ ਨੂੰ, ਸਵਾਦ ਗੜੂੰ। ਬਸ ਇਹਦੇ 'ਚ ਕੰਮ ਕਰਕੇ ਨਾ ਸਵਾਦ ਗੜੂੰ ਹੋ ਗਿਆ ਮੇਰਾ।
ਵਾਹ ਵਾਹ।
ਹਾਂ, ਵੀ ਕਰੈਕਟਰ ਬਾਰੇ ਤਾਂ ਮੈਨੂੰ ਵੀ ਹਜੇ ਸਮਝ ਨਹੀਂ ਆਈ ਵੀ ਮੈਂ ਕੀ ਕੀਤਾ ਜਾਂ ਕਿਵੇਂ ਬਾਈ ਗਿੱਪੀ ਬਾਈ ਜੀ ਨੇ ਮੇਰੇ ਤੋਂ ਕਰਵਾ ਲਿਆ ਜਾਂ ਉਹ। ਤੇ ਬਾਈ ਵੀ ਗੱਲ ਕਰਦੇ ਹੁੰਦੇ ਆ ਵੀ ਪ੍ਰਿੰਸੇ ਦਾ ਕਰੈਕਟਰ ਆ ਜਿਹੜਾ, ਉਹ ਆਡੀਅੰਸ ਹੀ ਦੱਸੂਗੀ ਵੀ ਇਹ ਰੋਂਗ ਆ, ਰਾਈਟ ਆ, ਕਿੱਦਾਂ ਦਾ ਕਿਵੇਂ ਆ। ਪਰ ਮੈਨੂੰ ਐਂ ਪਤਾ ਵੀ ਮੈਨੂੰ ਨਜ਼ਾਰਾ ਬਹੁਤ ਆਇਆ ਕਰਕੇ ਨਾ।
ਬਹੁਤ ਵਧੀਆ। ਕਿੰਨੇ ਕੁ ਆਸਵੰਦ ਹੋ? 13 ਤਰੀਕ ਸਿਰ ਤੇ ਆ ਗਈ ਆ।
ਦੇਖੋ, ਅਸੀਂ ਜਦੋਂ ਫੋਨ ਕਿਤੇ ਆਪਸ 'ਚ ਵੀ ਯਾਰ ਮਿੱਤਰ ਕਰਦੇ ਨਾ, ਤਾਂ ਅੱਗੋਂ ਹੈਲੋ ਨਹੀਂ ਕਹਿੰਦੇ, ਅੱਗੋਂ ਆਵਾਜ਼ ਆਉਂਦੀ ਹੁੰਦੀ ਜਿੰਦਾਬਾਦ ਜੀ।
ਹਾਂ।
ਤਾਂ ਇੱਧਰੋਂ ਵੀ ਜਾਂਦਾ ਹੁੰਦਾ ਜਿੰਦਾਬਾਦ, ਹੋਰ ਵੀ ਕਿਵੇਂ ਆ, ਠੀਕ ਆ। ਸੋ ਸੇਮ ਹੀ ਆ। ਤੇ ਵੈਸੇ ਵੀ ਗਿੱਪੀ ਬਾਈ ਜੀ ਨਾਲ ਰਹਿੰਦੇ ਨਾ, ਇਹਨਾਂ ਨੂੰ ਉਹ ਚੰਗਾ ਨਹੀਂ ਲੱਗਦਾ, ਨਿਰਾਸ਼ਾਵਾਦੀ ਬੰਦੇ ਇਹਨਾਂ ਨੂੰ ਜਮਾਂ ਨਹੀਂ ਚੰਗੇ ਲੱਗਦੇ।
ਵਾਹ ਵਾਹ।
ਇਹ ਕਹਿੰਦੇ ਹੱਲਾ ਸ਼ੇਰੀ ਚੱਕ ਦਾਂਗੇ, ਬਸ ਜੈ ਜੈਕਾਰ ਚ ਰਹੋ। ਤੇ ਸੇਮ ਹੀ ਹੈ। ਸ਼ੂਟ ਚੱਲਦਾ ਸੀਗਾ, ਕੋਈ ਵੈਨ 'ਚ ਨਹੀਂ ਬਹਿੰਦਾ ਸੀ, ਸਭ ਜੈ ਜੈਕਾਰਾਂ 'ਚ ਇੱਥੇ ਬੈਠੇ ਆ। ਅੱਜ ਅਸੀਂ ਯਾਦ ਕਰੀ ਜਾਂਦੇ, ਜੈਸਮੀਨ ਵੀ ਗੱਲਾਂ ਕਰਦੀ ਸੀ ਕਿੰਨਾ ਇੱਥੇ ਮਾਹੌਲ ਸੀ, ਉਹ ਸੀ। ਸੋ ਚੱਕਦੇ ਚੱਕਦੇ ਰਹਿੰਦੀ ਆ, ਬਸ ਉਸੇ ਮਾਹੌਲ 'ਚ ਹੀ ਰਹੀਦਾ।
ਬਹੁਤ ਇਹ ਗੱਲ ਸੱਚੀ ਹੈ ਬਾਈ ਜੀ, ਇਹ ਪ੍ਰਿੰਸ ਬਾਈ ਜੀ, ਇਹ ਗੱਲ ਬਿਲਕੁਲ 100% ਸਹੀ ਆ ਕਿ ਜਦੋਂ ਨਾ ਬਾਈ ਜੀ ਦੀ ਉਹ ਗਾਣਾ ਆਇਆ ਸੀ, ਪਹਿਲਾ ਹੀ ਗਾਣਾ ਜਿਹੜਾ ਹਿੱਟ ਹੋਇਆ, ਭਾਵੇਂ ਫੁਲਕਾਰੀ ਉੱਤੇ ਵੇਲ ਬੂਟੀਆਂ, ਉਦੋਂ ਜਦੋਂ ਅਸੀਂ ਫੋਨ ਤੇ ਗੱਲ ਕਰਿਆ ਕਰਨੀ, ਇਹਨਾਂ ਨੇ ਕਹਿਣਾ ਕੋਕਾ ਬਾਈ।
ਚੜ੍ਹਦੀ ਕਲਾ। ਹੂੰ ਹੂੰ
ਉਦੋਂ ਕੋਕਾ ਬੜਾ ਮਸ਼ਹੂਰ ਹੁੰਦਾ ਸੀ। ਫਿਰ ਕੋਕੇ ਦੇ ਉੱਤੇ ਚਾਂਦੀ ਦੀਆਂ ਝਾਂਜਰਾਂ ਦੇ ਉੱਤੇ ਬੜੇ ਵਿਸ਼ੇ ਆਏ। ਫਿਰ ਤਾਂ ਇਹਨਾਂ ਨੇ ਉੱਤੋਂ ਦਿੱਤੀ ਨੇਰੀ ਐਸੀ ਲਿਆਂਦੀ ਆ, ਇਹ ਪੱਛੋਂ ਆਉਂਦੇ, ਇਹ ਗੜਗੱਜ ਬੁਲਾ ਦਿੰਦੇ ਆ। ਹੈ ਗੱਲਬਾਤ।
ਸ਼ਬਦ ਵੇਖੋ ਕਿੱਥੋਂ ਲੱਭ ਲੱਭ ਲਿਆਂਦੇ।
ਪੱਛੋਂ ਵੱਲ ਦੀ ਆ ਗਈ ਨੇਰੀ।
ਹਾਂ
ਗੜਗੱਜ ਬੁਲਾਉਣੇ ਨੇ ਮਹਾਰਾਜ, ਪੱਛੋਂ ਪੱਛੋਂ ਵੱਲ ਦੀ ਆ ਗਈ ਨੇਰੀ, ਬਲਕਾਰ ਬਾਈ ਦਾ ਗੀਤ ਹੁੰਦਾ ਸੀ।
ਬਲਕਾਰ ਸਿੱਧੂ ਦੇ। ਹਾਂ,
ਉਹ ਗੱਲ ਹੋਰ ਪਾਸੇ ਨੂੰ ਚੱਲ ਰਹੀ ਸੀਗੀ, ਵਿੱਚੇ ਭਾਈ ਨੇ ਗੱਲ ਛੇੜ ਲਈ, ਪੱਛੋਂ ਵੱਲ ਨੂੰ ਆ ਗਈ ਨੇਰੀ। ਉਹ ਜਿਹੜੇ ਪਿੱਛੇ ਡਾਂਸ ਕਰਦੇ ਹੁੰਦੇ ਨੇ ਮੁੰਡੇ ਕੁੜੀਆਂ, ਉਹਨਾਂ ਨੂੰ ਵਿਚਾਰਿਆਂ ਨੂੰ ਪੰਜਾਬੀ ਤਾਂ ਕੋਈ ਆਉਂਦੀ ਨਹੀਂ ਗੀ, ਤੇ ਉਹ ਆ ਕੇ ਉਹ ਬਲਕਾਰ ਬਾਈ ਦਾ ਗਾਣਾ ਸ਼ੂਟ ਕਰਕੇ ਆਏ ਇਹ, ਤੇ ਪੱਛੋਂ ਵੱਲ ਦੀ ਆ ਗਈ ਨੇਰੀ, ਬੱਦਲ ਸਾਉਣ ਦਾ ਕੜਕੇ ਹਨਾ, ਮੀਂਹ ਵਰਸੇ ਬਿਜਲੀ ਕੜਕੇ ਹਨਾ, ਭਿੱਜ ਗਈਆਂ ਨਨਾਨੇ ਪੂਣੀਆਂ।
ਨਨਾਨੇ ਪੂਣੀਆਂ
ਤੇ ਉਹ ਆਏ ਕਹਿੰਦੇ ਬਹੁਤ ਅੱਛਾ ਗਾਣਾ ਕੀਆ ਹੈ ਹਮਨੇ ਬਲਕਾਰ ਸਿੱਧੂ ਕਾ। ਤੇ ਹਾਂ ਉਹ ਤੇ ਅੱਗੇ ਉਹ ਕਹੀ ਜਾਣ ਗਾਣਾ ਹੈ, ਕਹਿੰਦਾ ਬਿੱਛੂ ਮਲ ਕੀ ਆ ਗਈ ਨੇਰੀ, ਉਹ ਬਿੱਛੂ ਮਲ
ਬਲਕਾਰ ਸਿੱਧੂ ਹੈ।
ਵਿੱਚੋਂ।
ਕੀ ਆ ਗਈ ਨੇਰੀ, ਉਹ ਕਹੀ ਜਾਣ ਹਨਾ। ਮੈਂ ਕਿਹਾ ਯਾਰ ਇਹ ਕਿਹੋ ਜਿਹਾ ਗਾਣਾ ਹੋਇਆ ਵੀ ਬਿੱਛੂ ਮੱਲ ਦੀ ਆ ਗਈ ਨੇਰੀ ਹੈ ਨਾ। ਮੈਂ ਕਿਹਾ ਯਾਰ ਕਮਾਲ ਆ। ਉਹ ਜਦੋਂ ਆਇਆ ਮੈਂ ਕਿਹਾ ਯਾਰ ਇਹ ਬਿੱਛੂ ਮੱਲ ਦੀ ਨੇਰੀ ਉਹ ਲਿਆਈ ਗਏ ਪਤਾ ਤੇਰਾ।
ਹਾਂ
ਸੋ
ਸਾਡੇ ਇੱਕ ਦਿੱਲੀ ਭਾਜੀ ਇਵੈਂਟ ਸੀ ਕੋਈ, ਦਿੱਲੀ ਇੱਕ ਪ੍ਰੋਗਰਾਮ, ਤੇ ਉਦੋਂ ਨਵਾਂ ਨਵਾਂ ਮੁੰਡੇ ਦਾ ਗਾਣਾ ਚੱਲਿਆ ਸੀ, ਬੜਾ ਹਿੱਟ ਹੋਇਆ ਸੀ, ਕੈਂਠੇ ਵਾਲਾ ਭਾਈ ਤੇਰਾ ਕੀ ਲੱਗਦਾ, ਹਨਾ।
ਹਾਂ,
ਹਾਂ,
ਉਹ ਸਿੰਗਰ ਕੋਈ ਹੋਰ ਹੀ ਸੀ, ਪਰ ਇਹਨੂੰ ਸਾਡੇ ਨਾਲ ਦੇ ਨੂੰ ਕਹੀ ਜਾਵੇ, ਇੱਕ ਮੁੰਡਾ ਗਿਆ, ਭਾਜੀ ਉਹ ਸੁਣਾ ਦੇ ਯਾਰ, ਖੁੰਟੇ ਵਾਲਾ ਭਾਈ ਤੇਰਾ ਕੀ ਲੱਗਦਾ।
ਖੁੰਟੇ ਵਾਲਾ।
ਉਹ ਮਿੰਟ ਬਾਅਦ ਫਿਰ ਆ ਗਿਆ, ਖੁੰਟੇ ਵਾਲਾ ਭਾਈ ਤੇਰਾ ਕੀ, ਭਾਜੀ ਇੱਕ ਵਾਰ ਖੁੰਟੇ ਵਾਲਾ ਭਾਈ ਤੇਰਾ ਕੀ। ਉਹ ਮੈਂ ਇੰਨਾ ਦੁਖੀ ਹੋ ਗਿਆ, ਮੈਂ ਉਹ ਬਹਿ ਜਾ, ਖੁੰਟੇ ਵਾਲਾ ਕੋਈ ਭਾਈ ਨਹੀਂ ਹੁੰਦਾ। ਮੈਂ ਸਾਡੇ
ਇਹ ਕੈਂਠੇ ਵਾਲਾ ਹੁੰਦਾ।
ਆਹੋ, ਮੈਂ ਉਹ ਨਹੀਂ ਦੱਸਿਆ ਉਹਨੂੰ, ਫਿਰ ਉਹਨੇ ਉਹਦੇ ਪਿੱਛੇ ਪੈ ਜਾਣਾ ਸੀ। ਸੋ ਕਹਿ
ਬਾਈ ਜੀ ਬਹੁਤ ਚੰਗਾ ਲੱਗਾ, ਬੇਹੱਦ ਚੰਗਾ ਲੱਗਾ। ਤੇ ਤੁਹਾਡੀ ਇਹ ਫਿਲਮ ਸਾਡੀ ਸਾਰਿਆਂ ਦੀ ਹੋ ਨਿਬੜੇ। ਤੁਹਾਡੀ ਇਹ ਫਿਲਮ ਸਾਡੀ ਵੀ ਹੈ, ਕਿਉਂਕਿ ਚੰਗੇ ਵਿਸ਼ਿਆਂ ਦੀ ਅੱਜ ਕੱਲ੍ਹ ਫਿਲਮਾਂ ਦੇ ਵਿੱਚ ਕਮੀ ਆ। ਤੇ ਮੇਰੀ ਇੱਕ ਨਿੱਜੀ ਤੌਰ ਤੇ ਬੇਨਤੀ ਆ, ਚੰਗਾ ਪੜ੍ਹਨਾ ਸ਼ੁਰੂ ਕਰੀਏ ਤੇ ਗੁਰੂ ਸਾਹਿਬਾਨ ਦੇ ਕਹੇ ਮੁਤਾਬਕ ਮਾੜਾ ਮੋਟਾ ਚੱਲਣ ਦੀ ਕੋਸ਼ਿਸ਼ ਵੀ ਕਰੀਏ। ਤੇ ਸ਼ਬਦ ਸਾਡਾ ਗੁਰੂ ਆ, ਤੇ ਮੂੰਹ ਦੇ ਵਿੱਚੋਂ ਸ਼ਬਦ ਕੱਢਣ ਤੋਂ ਪਹਿਲਾਂ 100 ਵਾਰ ਸੋਚਿਆ ਕਰੀਏ। ਆਪਣੀ ਆਦਤ ਆ, ਆਪਾਂ ਬੋਲ ਕੇ ਵੀ ਨਹੀਂ ਤੋਲਦੇ, ਪਰ ਪਹਿਲਾਂ ਤੁਹਾਨੂੰ ਤੋਲ ਕੇ ਬੋਲਣਾ ਚਾਹੀਦਾ। ਬਾਈ ਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਅਗਾਊਂ ਐਡਵਾਂਸ। ਤੁਸੀਂ ਸਿਰਾ ਲਾ ਦਿਓ ਤੇ ਤੁਹਾਡੀ ਫਿਲਮ ਆ ਨਾ ਜਿਹੜੀ, ਉਹ ਕਈ ਹਫ਼ਤੇ ਕੀ ਕਈ ਮਹੀਨੇ ਟਿਕੀ ਰਵੇ ਤੇ ਮੇਰੇ ਵਰਗੇ ਕਵੇ ਮੈਂ ਬਾਅਦ ਚ ਲਾਉਣਾ ਯਾਰ, ਇਹਨਾਂ ਵਾਲੀ ਬਹੁਤ ਚੱਲਦੀ ਹਲੇ। ਬਹੁਤ ਮਿਹਰਬਾਨੀ,
Thank you ਜੀ, thank you so much ਸਾਰਿਆਂ ਨੂੰ।
ਬਹੁਤ ਸ਼ੁਕਰੀਆ ਸਵਰਨ ਜੀ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਬਾਈ ਜੀ, ਬਹੁਤ ਸ਼ੁਕਰੀਆ। ਲਓ ਜੀ, ਇਹ 13 ਤਰੀਕ ਨੂੰ ਫਿਲਮ ਆਉਣੀ ਆ ਤੇ ਇਹ ਤੁਸੀਂ ਨਿੱਠ ਕੇ ਵੇਖਣੀ ਆ, ਜ਼ਰੂਰ ਦੇਖਣੀ ਆ। ਯਕੀਨ ਮੰਨਿਓ ਤੁਹਾਡੇ ਪੈਸਾ ਵਸੂਲ ਹੋਊਗਾ, ਨਾ ਤੁਹਾਡੇ 2.5 ਘੰਟੇ ਖਰਾਬ ਹੋਣੇ ਤੇ ਨਾ 250 ਰੁਪਈਆ, ਨਾ ਪਾਰਕਿੰਗ ਦਾ ਲਾਇਆ 50-100 ਰੁਪਈਆ ਖਰਾਬ ਹੋਣਾ ਤੇ ਨਾ ਹੀ ਫੁੱਲਿਆਂ ਵਾਲੇ ਪੈਸੇ। ਯਕੀਨ ਮੰਨਿਓ। ਬਹੁਤ ਬਹੁਤ ਮਿਹਰਬਾਨੀ।